ਇਹ ਘਟਨਾ ਹੋਈ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਵਧੀਆ ਹੋਵੋਗੇ। ਸੋ ਗੱਲ ਤਾਂ ਅੱਜ ਕਰਨੀ ਸੀ ਕੋਈ ਹੋਰ ਟੌਪਿਕ 'ਤੇ, ਪਰ ਇੱਕ ਨਾ ਨਿਊਜ਼ ਜਾਨੂੰ ਆ ਗਈ ਮੂਹਰੇ। ਨਿਊਜ਼ ਕੀ ਆ ਗਈ ਵੀ ਆਪਣੇ ਨਾ ਤਕਰੀਬਨ ਏ ਸੀ ਹੁਣ ਆਲਮੋਸਟ ਸਭ ਦੇ ਲੱਗੇ ਹੋਏ ਨੇ, ਹੈ ਨਾ। ਅਤੇ ਉਹ ਏ ਸੀ ਲੱਗਣ ਨਾਲ ਮੰਨ ਲਓ ਵੀ ਟੈਂਪਰੇਚਰ ਤਾਂ ਪਹਿਲਾਂ ਹੀ ਵੱਧਦਾ ਅਤੇ ਹੋਰ ਹੀਟ ਵਧੀ ਜਾਂਦੀ ਆ। ਅਤੇ ਉਹ ਨਿਊਜ਼ ਕੀ ਸਾਹਮਣੇ ਆ ਗਈ, ਮੈਂ ਕਮੈਂਟ 'ਚ ਨਿਊਜ਼ ਵੀ ਫਲੈਸ਼ ਕਰ ਦਿੰਦਾ ਵੀ ਕੀ ਆ, ਦੇਖ ਲਿਓ ਇੱਕ ਵਾਰੀ ਸਾਰੇ। ਕਿਸੇ ਦੇ ਨਾ ਏ ਸੀ ਲੱਗਿਆ ਹੋਇਆ ਸੀ, ਏ ਸੀ ਚੱਲਦਾ ਚੱਲਦਾ ਉਹ 'ਚੋਂ ਧੂੰਆਂ ਅਤੇ ਸਮੈਲ ਆਉਣ ਲੱਗ ਗਈ। ਅਤੇ ਉਹਨਾਂ ਨੇ ਜਦੋਂ ਮਿਸਤਰੀ ਨੂੰ ਕਾਲ ਕੀਤੀ, ਮਿਸਤਰੀ ਸੱਦਿਆ, ਤਾਂ ਦੇਖਿਆ ਤਾਂ ਕੰਪਰੈਸ਼ਰ ਦੇ ਵਿੱਚ ਅੱਗ ਲੱਗ ਗਈ। ਉਹਨਾਂ ਨੇ ਮੰਨ ਲਓ ਜਦੇ ਬੰਦ ਕਰਤਾ ਤਾਂ ਫਾਇਦਾ ਹੋ ਗਿਆ। ਉਹ ਮਿਸਤਰੀ ਨੇ ਫਿਰ ਮੰਨ ਲਓ ਜਿਹੜਾ ਕਾਰਨ ਦੱਸਿਆ ਵੀ ਕੀ ਆ ਕਾਰਨ ਆ, ਜ਼ਿਆਦਾਤਰ ਹੁਣ ਜਿੱਦਾਂ ਕਿ ਓਵਰ ਟੈਂਪਰੇਚਰ ਚੱਲੀ ਜਾ ਰਿਹਾ, ਲੋਕ ਚੌਵੀ ਜਾਂ ਛੱਬੀ 'ਤੇ ਏ ਸੀ ਕਰਨ ਦੀ ਬਜਾਏ ਸੋਲਾਂ 'ਤੇ ਚੱਲੀ ਜਾਂਦਾ ਵੀ ਜ਼ਿਆਦਾ ਠੰਡਾ ਹੋ ਜਾਵੇ। ਅਤੇ ਜਦੋਂ ਉਹ ਮੰਨ ਲਓ ਸੋਲਾਂ 'ਤੇ ਚੱਲੀ ਜਾਂਦਾ ਤਾਂ ਹੁਣ ਕੱਟ ਤਾਂ ਉਹਨੇ ਜਾ ਕੇ ਚੌਵੀ 'ਤੇ ਕਰਨਾ, ਸੋਲਾਂ 'ਤੇ ਤਾਂ ਕੱਟ ਨਹੀਂ ਕਰਨਾ। ਅਤੇ ਉਹ ਰੈਗੂਲਰ ਚੱਲਣ ਕਰਕੇ ਓਵਰਹੀਟ ਹੋ ਗਿਆ। ਓਵਰਹੀਟ ਹੋਣ ਨਾਲ ਤੁਹਾਨੂੰ ਪਤਾ ਹੀ ਆ ਵੀ ਉਹ 'ਚ ਕੰਪਰੈਸ਼ਰ 'ਚ ਅੱਗ ਲੱਗ ਗਈ। ਅਤੇ ਜ਼ਿਆਦਾਤਰ ਮੈਨੂੰ ਅੱਗੇ ਵੀ ਕਿਸੇ ਮਿਸਤਰੀ ਨੇ ਦੱਸਿਆ ਸੀਗਾ, ਉਹਨੇ ਕੀ ਦੱਸਿਆ ਸੀ ਵੀ ਏ ਸੀ ਜੇ ਚਲਾਉਣਾ ਨਾ, ਏ ਸੀ ਦੀ ਇੱਕ ਤਾਂ ਪ੍ਰੋਪਰ ਸਰਵਿਸ ਮੰਨ ਲਓ ਵੀ ਕਰਵਾਉਂਦੇ ਰਹੋ। ਮੰਨ ਲਓ ਇਹ ਨਾ ਕਿਹਾ ਕਰੋ ਵੀ ਬਸ ਸੀਜ਼ਨ 'ਚ ਇੱਕੋ ਸਰਵਿਸ ਕਰਵਾਉਣੀ ਆ, ਵੱਧ ਤੋਂ ਵੱਧ ਦੋ ਜਾਂ ਤਿੰਨ ਸਰਵਿਸਾਂ ਹੋ ਜਾਣ ਤਾਂ ਤੁਹਾਡਾ ਫਾਇਦਾ ਇਹ 'ਚ। ਅਤੇ ਜੇ ਤੁਸੀਂ ਸਰਵਿਸ ਨਹੀਂ ਕਰਵਾਉਣੀ ਹੈਗੀ ਤਾਂ ਹਫ਼ਤੇ 'ਚ ਇੱਕ ਜਾਂ ਦੋ ਵਾਰੀ ਜਿਹੜਾ ਤੁਹਾਡਾ ਬਾਹਰਲਾ ਆਊਟਡੋਰ ਆ ਉਹਦੇ 'ਚ ਉਹ 'ਚ ਪਾਣੀ ਮਾਰ ਦਿਆ ਕਰੋ ਜਿੱਥੇ ਪਾਣੀ ਵੱਜਦਾ। ਅਤੇ ਜਿਹੜਾ ਅੰਦਰ ਤੁਹਾਡੇ ਲੱਗਿਆ ਹੋਇਆ ਏ ਸੀ ਇਨਡੋਰ ਹੈ ਨਾ, ਉਹਦੀਆਂ ਕੱਢ ਕੇ ਜਾਲੀਆਂ ਝਾੜ ਦਿਆ ਕਰੋ ਅਤੇ ਜਿੱਧਰੋਂ ਮੰਨ ਲਓ ਸਪਲਾਈ ਆ ਉੱਧਰੋਂ ਦੂਜੇ ਪਾਸੇ ਨੂੰ ਪਾਣੀ ਮਾਰਤਾ ਤਾਂ ਕਿ ਸਪਲਾਈ 'ਤੇ ਪਾਣੀ ਨਾ ਵੱਜੇ। ਉਹਦੇ ਨਾਲ ਮੰਨ ਲਓ ਵੀ ਉਹਦੇ ਜਿਹੜੇ ਰੋਮ ਬੰਦ ਹੋ ਜਾਂਦੇ ਆ, ਨੱਕ ਵਾਲਾ ਹੀ ਕੰਮ ਰੱਖ ਲਓ ਇਨਸਾਨ ਵਾਲਾ ਵੀ, ਜਿੱਦਾਂ ਇਨਸਾਨ ਦਾ ਨੱਕ ਬੰਦ ਹੋ ਜਾਂਦਾ ਤਾਂ ਉਹਨਾਂ ਨੂੰ ਮੰਨ ਲਓ ਵੀ ਉਹ ਖੁੱਲ੍ਹੇ ਰਹਿੰਦੇ ਨੇ, ਉਹਨਾਂ 'ਚ ਹਵਾ ਪੈਂਦੀ ਰਹਿੰਦੀ ਹੈ ਫਿਰ ਅਤੇ ਉਹ ਪ੍ਰੋਪਰ ਚੱਲਦਾ ਰਹਿੰਦਾ। ਅਤੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਏ ਸੀ ਹੈ ਜਿਹੜਾ ਤੁਹਾਡਾ ਉਹ ਚੌਵੀ 'ਤੇ ਚੱਲੇ, ਚੌਵੀ ਜਾਂ ਛੱਬੀ 'ਤੇ। ਜੇ ਮੰਨ ਲਓ ਆਪਾਂ ਸੋਲਾਂ 'ਤੇ ਚਲਾਵਾਂਗੇ ਤਾਂ ਉਹਦਾ ਤੁਹਾਨੂੰ ਪਤਾ ਹੀ ਹੈ ਫਿਰ ਕੀ ਕਾਰਨ ਹੋਊਗਾ। ਅਤੇ ਇੱਕ ਉਹਨੇ ਜ਼ਿਆਦਾ ਮੰਨ ਲਓ ਇਹ ਮਕੈਨਿਕ ਨੇ ਵੀ ਦੱਸਿਆ, ਮੇਰੀ ਕਿਸੇ ਹੋਰ ਨਾਲ ਵੀ ਗੱਲ ਹੋਈ ਸੀ, ਉਹਨੇ ਮੈਨੂੰ ਇਹ ਦੱਸਿਆ ਸੀ, ਕਹਿੰਦਾ ਵੀ ਜਿਹੜੇ ਆਪਾਂ ਲੋਕ ਕਹਿ ਦਿੰਦੇ ਆ ਨਾ ਵੀ ਜੰਗਲੇ 'ਤੇ ਲਗਵਾਇਆ ਹੋਇਆ ਇਹਨਾਂ ਨੇ, ਜੰਗਲੇ ਦੇ ਥੱਲੇ ਆਊਟਡੋਰ, ਤਾਂ ਉਹ ਮੰਨ ਲਓ ਉੱਥੇ ਸੇਫ ਆ। ਜੰਗਲੇ ਥੱਲੇ ਲਵਾਉਣਾ ਸੇਫ ਕਾਹਤੇ ਆ? ਕਿਉਂਕਿ ਉਹਦੇ ਉੱਪਰ ਛਾਵਾਂ ਰਹਿੰਦੀ ਆ ਉਹਦੀ। ਜਿਹੜਾ ਹੁਣ ਮੰਨ ਲਓ ਕੋਠੇ 'ਤੇ ਲਵਾ ਲਿਆ, ਕੋਠੇ 'ਤੇ ਤਾਂ ਪਹਿਲਾਂ ਹੀ ਟੈਂਪਰੇਚਰ ਜ਼ਿਆਦਾ, ਪਹਿਲਾਂ ਹੀ ਹੀਟ ਧੁੱਪਾਂ ਜ਼ਿਆਦਾ ਪੈਂਦੀ ਆ ਅਤੇ ਉਹ ਹੋਰ ਗਰਮ ਰਹਿੰਦਾ। ਜੇ ਲਾਉਣੀ ਆ ਤੁਸੀਂ ਕੋਠੇ 'ਤੇ ਤਾਂ ਹੋ ਸਕਦਾ ਉਹਦੇ 'ਤੇ ਮੰਨ ਲਓ ਵੀ ਝੌਂਪੜੀ ਟਾਈਪ ਜਾਂ ਕਿਸੇ ਟਾਈਪ ਦਾ ਸ਼ੈੱਡ ਬਣਾ ਕੇ ਪਾ ਦਿਓ ਤਾਂ ਕਿ ਉਹਨੂੰ ਛਾਵਾਂ ਰਹੇ। ਹੁਣ ਮੈਂ ਤਾਂ ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰਨਾ, ਮੈਂ ਲੱਭ ਕੇ ਵੀਡੀਓ ਤੁਹਾਨੂੰ ਪਾ ਵੀ ਦਊਂਗਾ। ਕਿਸੇ ਦੇ ਨਾ ਇੱਦਾਂ ਹੀ ਏ ਸੀ ਲੱਗਿਆ ਹੋਇਆ ਸੀਗਾ, ਉਹਨੇ ਏ ਸੀ ਦੇ ਵਿੱਚ ਕੀ ਕੀਤਾ ਹੋਇਆ, ਜਿੱਦਾਂ ਤੁਸੀਂ ਦੇਖਦੇ ਹੋ ਆਮ ਤੌਰ 'ਤੇ ਪਿੰਡਾਂ 'ਚ ਲੋਕਾਂ ਨੇ ਨਾ ਉਹ ਕਰੇ ਹੋਏ ਨੇ ਡੰਗਰਾਂ ਵਾਸਤੇ, ਮੰਨ ਲਓ ਪਾਣੀ ਪੈਣ ਨੂੰ ਆਰ ਓ ਵਾਲੇ ਪਾਈਪ ਕੱਟ ਕੇ, ਕੀ ਕਹਿੰਦੇ ਆ ਉਹਨਾਂ ਨੂੰ ਯਾਰ, ਉਹ ਮੰਨ ਲਓ ਵੀ ਸ਼ਾਵਰ ਜਿਹਾ ਪੈਂਦਾ ਉੱਪਰੋਂ ਹਲਕਾ ਹਲਕਾ, ਮੰਨ ਲਓ ਪਾਣੀ ਦੀਆਂ ਬੂੰਦਾਂ ਪਈ ਜਾਂਦੀਆਂ ਨੇ, ਤਾਂ ਉਹਦੇ ਉੱਪਰ ਪੈਂਦੇ ਨੇ ਏ ਸੀ ਦੇ ਬਾਹਰਲੇ 'ਤੇ ਆਊਟਡੋਰ 'ਤੇ, ਉਹਦੇ ਨਾਲ ਉਹ ਠੰਡਾ ਰਹਿੰਦਾ, ਟੈਂਪਰੇਚਰ 'ਚ ਫਰਕ ਰਹਿੰਦਾ। ਅਤੇ ਕੋਸ਼ਿਸ਼ ਕਰੋ ਵੀ ਅਵਲਾ ਤਾਂ ਉਹਨੂੰ ਜੰਗਲੇ ਥੱਲੇ ਰੱਖੋ, ਰੱਖੋ ਵੀ ਇੰਨੇ ਕੁ ਫਰਕ ਨਾਲ ਵੀ ਜੰਗਲੇ ਦੀ ਵੀ ਹੀਟ ਨਾ ਹੋਵੇ ਉੱਪਰ, ਮੰਨ ਲਓ ਵੀ ਅੱਧਾ ਪੌਣਾ ਦੋ ਫੁੱਟ ਕੁ ਥੱਲੇ ਹੋਵੇ। ਕਈ ਜ਼ਿਆਦਾ ਹੀ ਨੇੜੇ ਲਾ ਦਿੰਦੇ ਹੋ, ਫਿਰ ਉਹ ਵੀ ਹਵਾ ਨਹੀਂ ਪੈਂਦੀ ਹੈਗੀ। ਅਤੇ ਜੇਕਰ ਕੋਠੇ 'ਤੇ ਲਾਉਣਾ ਤਾਂ ਕੋਠੇ 'ਤੇ ਉਹਨੂੰ ਚਾਹੇ ਝੌਂਪੜੀ ਟਾਈਪ ਜਿੱਦਾਂ ਦਾ ਮਰਜ਼ੀ ਉਹ 'ਤੇ ਸ਼ੈੱਡ ਪਾਵੋ ਤਾਂ ਕਿ ਉਹਨੂੰ ਛਾਵਾਂ ਰਹੇ। ਅਤੇ ਹਫ਼ਤੇ ਦੇ ਵਿੱਚ ਘੱਟੋ ਘੱਟ ਇੱਕ ਵਾਰ ਨਹੀਂ ਦੋ ਵਾਰ ਇਹਦੇ ਵਿੱਚ ਪਾਣੀ ਮਾਰੋ, ਜਿੱਦਾਂ ਕਿ ਸਰਵਿਸ ਵਾਲੇ ਮਾਰਦੇ ਨੇ, ਤੁਸੀਂ ਆਲਮੋਸਟ ਦੇਖਦੇ ਹੀ ਰਹਿੰਦੇ ਹੋ ਸਾਰੇ। ਅਤੇ ਬਾਕੀ ਸਰਵਿਸਾਂ ਇੱਕ ਤਾਂ ਲਾਜ਼ਮੀ ਓ, ਇੱਕ ਦੀ ਬਜਾਏ ਦੋ ਜਾਂ ਤਿੰਨ ਵਾਰੀ ਸਰਵਿਸ ਕਰਵਾ ਦਿਓ ਇਹਦੀ, ਤਾਂ ਕਿ ਪ੍ਰੋਪਰ ਕੰਮ ਕਰਦਾ ਰਹੇ। ਠੀਕ ਹੈ ਜੀ। ਅਤੇ ਜਿਹੜੀ ਸਭ ਤੋਂ ਬੜੀ ਗੱਲ ਆ, ਉਹ ਹਮੇਸ਼ਾ ਏ ਸੀ ਨੂੰ ਆ ਜਿਹੜਾ ਉਹ ਚੌਵੀ ਤੋਂ ਮੰਨ ਲਓ ਥੱਲੇ ਨਹੀਂ ਲਿਆਉਣਾ ਹੈਗਾ, ਚੌਵੀ ਤੋਂ ਉਹਨੂੰ ਉੱਪਰ ਹੀ ਰੱਖਣਾ ਤਾਂ ਕਿ ਉਹ ਕੱਟ ਕਰਦਾ ਰਹੇ। ਜੇਕਰ ਕੱਟ ਨਹੀਂ ਕਰੂਗਾ ਫਿਰ ਆਹ ਖਬਰ ਤੁਸੀਂ ਦੇਖ ਲਿਓ, ਮੈਂ ਨਾਲ ਲਾ ਦਿੰਦਾ। ਅਤੇ ਕਮੈਂਟ ਬਾਕਸ ਦੇ ਵਿੱਚ ਜੇ ਕਿਸੇ ਨੇ ਫੁੱਲ ਖਬਰ ਪੜ੍ਹਨੀ ਆ ਵੀ ਕਿਹੜੇ ਚੈਨਲ ਦੀ ਖਬਰ ਆ ਇਹ, ਅੱਜ ਦੀ ਉਹ ਖਬਰ ਆ, ਇਹ ਨਿਊਜ਼ ਆ, ਤਾਂ ਕਮੈਂਟ ਬਾਕਸ ਖੋਲ੍ਹ ਲਿਓ। ਕਮੈਂਟ ਬਾਕਸ ਦੇ ਵਿੱਚ ਸਭ ਤੋਂ ਪਹਿਲਾਂ ਖਬਰ ਪਈ ਹੋਊਗੀ, ਤੁਸੀਂ ਉੱਥੇ ਜਾ ਕੇ ਪੜ੍ਹ ਵੀ ਸਕਦੇ ਹੋ। ਬਾਕੀ ਕਿੱਦਾਂ ਲੱਗੀ ਇਹ ਸਲਾਹ ਤੁਹਾਨੂੰ ਜ਼ਰੂਰ ਕਮੈਂਟ ਕਰ ਦਿਓ। ਮੇਰੀ ਮੰਨੋ ਤਾਂ ਸਾਰੇ ਕਿਤੇ ਜਗ੍ਹਾ ਮਿਲਦੀ ਉੱਥੇ ਆਪਦੇ ਨਾਂ ਦਾ ਇੱਕ ਜਾਂ ਦੋ ਬੂਟੇ ਹੀ ਲਾ ਦਿਆ ਕਰੋ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਸਾਨੀ ਰਹੇ। ਠੀਕ ਹੈ ਜੀ। ਬਾਕੀ ਇੱਕ ਵਾਰੀ ਇਹ ਵੀਡੀਓ ਚਲਾਉਣ ਲੱਗਿਆ ਮੈਂ, ਵੀਡੀਓ ਜ਼ਰੂਰ ਦੇਖ ਲਿਓ, ਵੀਡੀਓ 'ਤੇ ਕੀ ਰਿਐਕਸ਼ਨ ਆ ਤੁਹਾਡਾ ਉਹ ਜ਼ਰੂਰ ਦਿਓ। ਫੇਸਬੁੱਕ 'ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖ ਲਓ ਪਹਿਲਾਂ।
ਇਹ ਘਟਨਾ ਹੋਈ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਆ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ, ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ ਅ,
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ ਏਸੀ ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ।
ਕਿਵੇਂ ਦੇ
ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ, ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ।
ਜੀ।
ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ।
ਜੀ।
ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ।
ਜੀ।
ਖਬਰ ਤਾਂ ਤੁਸੀਂ ਦੇਖ ਹੀ ਲਿੱਤੀ, ਹੁਣ ਨਾ ਇੱਕ ਵਾਰੀ ਉਹ ਕਰਿਓ, ਕਮੈਂਟ ਬਾਕਸ 'ਚ ਵੀ ਜਾ ਕੇ ਦੇਖ ਲਿਓ ਖਬਰ ਨੂੰ, ਫੁੱਲ ਪੜ੍ਹ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ, thank you.